ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DARPAN NEWS ਵੈਬ ਚੈਨਲ। ਮੈਂ ਹਾਂ ਤੁਹਾਡਾ ਹੋਸਟ ਕਵਲਜੀਤ ਸਿੰਘ। ਹੜ੍ਹਾਂ ਦੀ ਮਾਰ ਨਾਲ ਡੇਰਾ ਰਮਦਾਸ ਵਿੱਚ ਗੋਭੀ ਦੀ ਫਸਲ ਪੂਰੀ ਤਰ੍ਹਾਂ ਤਬਾਹ। ਇਸ ਕਾਰਨ ਇਲਾਕੇ ਦੇ ਕਿਸਾਨਾਂ, ਆੜ੍ਹਤੀਆਂ ਅਤੇ ਮਾਰਕੀਟ ਕਮੇਟੀ ਨੂੰ ਵੱਡਾ ਵਿੱਤੀ ਨੁਕਸਾਨ ਝੱਲਣਾ ਪਿਆ ਹੈ। ਭਾਰੀ ਬਾਰਸ਼ਾਂ ਅਤੇ ਹੜ੍ਹ ਨੇ ਖੇਤਾਂ ਨੂੰ ਪੂਰੀ ਤਰ੍ਹਾਂ ਪਾਣੀ ਹੇਠ ਲਿਆਤਾ। ਗੋਭੀ ਦੀ ਤਿਆਰ ਫਸਲ ਸੜ ਗਈ ਅਤੇ ਕਈ ਏਕੜ ਖੇਤਾਂ ਵਿੱਚ ਸਿਰਫ ਪਾਣੀ ਹੀ ਪਾਣੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਾਲ ਭਰ ਦੀ ਮਿਹਨਤ ਇੱਕ ਪਲ ਵਿੱਚ ਨਸ਼ਟ ਹੋ ਗਈ। ਬੀਜ, ਖਾਦ ਅਤੇ ਮਿਹਨਤ ਸਭ ਕੁਝ ਵਿਅਰਥ ਹੋ ਗਿਆ। ਕਿਸਾਨਾਂ ਨੇ ਦੱਸਿਆ, ਸਾਡੀ ਸਾਰੀ ਗੋਭੀ ਖਰਾਬ ਹੋ ਗਈ, ਅਸੀਂ ਹੁਣ ਕਰਜ਼ੇ ਹੇਠ ਆ ਗਏ ਹਾਂ। ਦੂਜੇ ਪਾਸੇ ਆੜ੍ਹਤੀਆਂ ਅਤੇ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਵਪਾਰ ਤੇ ਵੀ ਬੁਰਾ ਅਸਰ ਪਿਆ ਹੈ। ਮਾਰਕੀਟ ਵਿੱਚ ਆਉਣ ਵਾਲਾ ਮਾਲ ਨਸ਼ਟ ਹੋਣ ਕਾਰਨ ਵਪਾਰ ਠੱਪ ਹੋ ਗਿਆ ਹੈ। ਡੇਰਾ ਰਮਦਾਸ ਦੇ ਕਿਸਾਨ ਹੁਣ ਸਰਕਾਰੀ ਸਹਾਇਤਾ ਦੀ ਉਡੀਕ ਕਰ ਰਹੇ ਹਨ। DARPAN NEWS ਵੈਬ ਚੈਨਲ ਉਹਨਾਂ ਦੀ ਆਵਾਜ਼ ਬਣਿਆ ਰਹੇਗਾ। Reporter Manjeet Singh, Darpan news web channel, Dera Ramdas, Amritsar.
ਇਹਨਾਂ ਦਿਨਾਂ ਵਿੱਚ ਬਿਲਕੁਲ ਸੀਜ਼ਨ ਹੁੰਦਾ ਸੀਗਾ ਜੀ। ਮੈਨੂੰ ਪੂਰਾ ਯਾਦ ਹੈ, ਮੈਂ ਉੱਨੀ ਸੌ ਛਿਆਨਵੇਂ ਵਿੱਚ ਜਦੋਂ ਮੰਡੀ ਆੜ੍ਹਤ ਕਰਦੇ ਵਿੱਚ ਅਸੀਂ ਆਇਆ ਸੀਗਾ ਛਿਆਨਵੇਂ ਵਿੱਚ, ਔਰ ਅਸੀਂ ਜ਼ਿਮੀਂਦਾਰਾਂ ਨੂੰ ਕਹਿ ਕੇ ਦੀਵਾਲੀ ਵਾਲੇ ਦਿਨ ਮਟਰ ਮੰਗਵਾਉਂਦੇ ਹੁੰਦੇ ਸੀਗੇ ਵੀ ਮਟਰ ਉਸ ਦਿਨ ਤੇਜ਼ ਵਿਕਦਾ ਸੀਗਾ। ਔਰ ਇਸ ਵਾਰੀ ਇਸ ਵਾਰ ਹਾਲਾਤ ਹੋਏ ਨੇ, ਦੀਵਾਲੀ ਵੀ ਚਲੋ ਕੁਝ ਪਹਿਲਾਂ ਆਈ ਆ, ਔਰ ਜਿਹੜਾ ਮੌਸਮ ਬਾਰਿਸ਼ ਕਰਕੇ, ਬਾਰਿਸ਼ ਹੋਣ ਦੇ ਕਾਰਨ ਹਰੇਕ ਸਬਜ਼ੀ ਲੇਟ ਆ। ਮਟਰ ਵੀ ਲੇਟ ਨੇ, ਫੁੱਲ ਗੋਭੀ ਲੇਟ ਆ, ਬੀਨ ਲੇਟ ਆ, ਬੰਦ ਗੋਭੀ, ਜੋ ਵੀ ਲੋਕਲ ਸਬਜ਼ੀ ਆ ਸਾਰੀਆਂ ਹੀ, ਆਲੂ ਜਿਵੇਂ ਸਭ ਲੇਟ ਨੇ। ਇਹਨਾਂ ਦਿਨਾਂ ਦੇ ਵਿੱਚ ਅੱਗੇ ਗੋਭੀ ਮਟਰ ਚੱਲ ਪੈਂਦੇ ਹੁੰਦੇ ਸੀਗੇ ਜੀ।
ਕਿੰਨਾ ਕੁ ਨੁਕਸਾਨ ਜਿਹੜਾ ਵਾ ਆੜ੍ਹਤੀਆਂ ਨੂੰ ਜਾਂ ਜ਼ਿਮੀਂਦਾਰਾਂ ਨੂੰ ਜਿਹੜਾ ਹੜ੍ਹਾਂ ਦਾ?
ਦੇਖੋ, ਬਹੁਤ ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਜਿੰਨੇ ਵੀ ਸਾਡੇ ਆੜ੍ਹਤੀ ਭਰਾ ਨੇ, ਸਾਰੇ ਵਿਹਲੇ ਬੈਠੇ ਨੇ। ਔਰ ਜਿਵੇਂ ਪਿਆਜ਼ ਦੀ ਗੱਲ ਕਰਦੇ ਹਾਂ, ਪਿਆਜ਼ ਵੀ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਪੈਂਤੀ ਤੋਂ ਚਾਲੀ ਰੁਪਏ ਰੇਟ ਤੱਕ ਵਿਕ ਰਿਹਾ ਸੀਗਾ, ਐਤਕੀ ਦਸ ਬਾਰਾਂ ਰੁਪਏ ਆ। ਉਹ ਵੀ ਬਹੁਤ ਮੁਸ਼ਕਿਲ ਦੇ ਨਾਲ ਗੱਡੀਆਂ ਆ ਜਾਂਦੀਆਂ ਨੇ, ਦੋ ਦੋ, ਚਾਰ ਚਾਰ, ਪੰਜ ਪੰਜ ਦਿਨ ਗੱਡੀਆਂ ਰੋਡ 'ਤੇ ਖੜ੍ਹੀਆਂ ਰਹਿੰਦੀਆਂ, ਗਾਹਕ ਹੀ ਹੈ ਨਹੀਂ। ਇਸ ਵਾਰੀ ਇੱਕ ਤਿਉਹਾਰ ਦਾ ਐਡਾ ਵੱਡਾ ਅਸਰ ਹੈ ਕਿ ਬਿਲਕੁਲ ਹੀ ਮੰਡੀ ਖਾਲੀ ਹੈ। ਨਹੀਂ ਤੇ ਤਿਉਹਾਰ ਵਾਲੇ ਦਿਨਾਂ ਦੇ ਵਿੱਚ ਜਿਹੜੀ ਸਬਜ਼ੀ ਆ ਉਹਨੂੰ ਤੇਜ਼ੀ ਆ ਜਾਂਦੀ ਸੀ। ਅਸੀਂ ਕਹਿਣਾ ਮਾਰ ਲੋ, ਜ਼ਿਮੀਂਦਾਰਾਂ ਨੂੰ ਵੀ ਕਹਿਣਾ ਨਰਾਤੇ ਆਉਣਗੇ ਉਦੋਂ ਲੈ ਕੇ ਆਇਓ ਜਾਂ ਦੀਵਾਲੀ ਦੇ ਲਾਗੇ ਤੋੜ ਕੇ ਲੈ ਕੇ ਆਇਓ, ਥੋੜ੍ਹੀ ਬਹੁਤੀ ਮਾਰਕੀਟ ਖਿੱਚ ਹੋਊਗੀ। ਪਰ ਬਟ ਇਸ ਵੇਲੇ ਕੋਈ ਨਹੀਂ ਹੈਗਾ, ਐਵੇਂ ਐਵੇਂ ਦੀ ਕੋਈ ਵੀ ਨਹੀਂ, ਬਹੁਤ ਬੁਰਾ ਹਾਲ ਹੈ ਮੰਦਾ ਦਾ।
ਕੀ ਲੱਗਦਾ ਕਿ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਆੜ੍ਹਤੀਆਂ ਦੇ ਨਾਲ, ਜ਼ਿਮੀਂਦਾਰਾਂ ਦੇ ਨਾਲ?
ਬਿਲਕੁਲ ਬਹੁਤ ਭਾਰੀ ਨੁਕਸਾਨ ਹੈ। ਦੇਖੋ, ਸਾਡਾ ਤਾਂ ਨੁਕਸਾਨ ਹੈਗਾ ਹੈਗਾ, ਸਾਨੂੰ ਕਿੰਨੀਆਂ ਆਸਾਂ ਨੇ, ਔਰ ਸਰਕਾਰ ਦਾ ਵੀ ਬਹੁਤ ਵੱਡਾ ਨੁਕਸਾਨ ਹੈ। ਜੇ ਪੰਜਾਬ ਸਰਕਾਰ ਨੂੰ ਇੱਥੋਂ ਰੈਵਲ ਜਾਂਦਾ, ਸਾਡੀ ਮਾਰਕੀਟ ਫੀਸ ਹੈ ਜਿਹੜੀ ਦੋ ਪਰਸੈਂਟ ਜਾਂਦੀ ਸੀਗੀ, ਉਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ। ਕੋਈ ਸਬਜ਼ੀ ਆ ਨਹੀਂ ਰਹੀ, ਅਸੀਂ ਕੋਈ ਵੇਚਾਂਗੇ, ਸੇਲ ਪਰਚੇਜ ਕਰਾਂਗੇ ਔਰ ਮਾਰਕੀਟ ਨੂੰ ਫੀ- ਫੀਸ ਭਰਾਂਗੇ। ਅਸੀਂ ਫ੍ਰੀ ਬੈਠੇ ਹਾਂ, ਮਾਰਕੀਟ ਕਮੇਟੀ ਵਾਲੇ ਵੀ ਵਿਚਾਰੇ ਫ੍ਰੀ ਬੈਠੇ ਨੇ, ਕਿਉਂਕਿ ਉਹਨਾਂ ਕੋਲ ਵੀ ਰੈਵਲ ਕੋਈ ਜਾਊਗਾ ਹੀ ਕੁਛ ਨਹੀਂ ਆ, ਕੋਈ ਕੋਈ ਹੈ ਹੀ ਨਹੀਂ ਮੰਡੀ ਦੇ ਵਿੱਚ, ਐਵੇਂ ਦਾ ਕੋਈ ਮਾਲ ਹੀ ਨਹੀਂ ਆ ਰਿਹਾ ਕੁਛ।
ਜਿਹਦੇ ਉੱਤੋਂ ਸਰਕਾਰ ਨੂੰ ਕੋਈ ਪ੍ਰੋਫਿਟ ਹੋਵੇ, ਕੋਈ ਫੀਸ ਜਾਵੇ।
ਲੱਗਦਾ ਥੱ- ਥੱਲੇ ਗਰਾਊਂਡ ਲੈਵਲ ਤੋਂ ਲੈ ਕੇ ਕਿ ਇਸ ਚੀਜ਼ ਦਾ ਜਿਹੜਾ ਵਾ ਮਾਰਕੀਟ ਕਮੇਟੀ ਤੱਕ ਸਰਕਾਰ ਨੂੰ ਵੀ ਇਸ ਚੀਜ਼ ਦਾ ਨੁਕਸਾਨ ਹੈ।
ਬਿਲਕੁਲ, ਬਹੁਤ। ਦੇਖੋ, ਸਾਡਾ ਨੁਕਸਾਨ ਤਾਂ ਹੈ ਹੀ ਹੈ ਵਾ, ਕਿਉਂਕਿ ਅਸੀਂ ਵੀ ਇੰਨੇ ਪੈਸੇ ਲਾਏ ਨੇ, ਕਿਸਾਨਾਂ ਵੱਲ ਲਾਏ ਹੁੰਦੇ ਆ, ਤੁਹਾਨੂੰ ਪਤਾ ਹੀ ਅੱਗੇ ਉਧਾਰ ਲਾਇਆ ਹੁੰਦਾ। ਸਾਡਾ ਨੁਕਸਾਨ ਹੈ ਬਹੁਤ ਜ਼ਿਆਦਾ ਅਤੇ ਇਸੇ ਤਰ੍ਹਾਂ ਹੀ ਪੰਜਾਬ ਸਰਕਾਰ, ਉਹ ਨੁਕਸਾਨ ਹੈ ਹੀ ਸਟੇਟ ਦਾ ਵੀ, ਮਾਰਕੀਟ ਕਮੇਟੀ ਵਾਲਿਆਂ ਦਾ ਨੁਕਸਾਨ ਹੈ, ਜਿਨ੍ਹਾਂ ਨੇ ਇੰਨੀ ਫੀਸ ਇਕੱਠੀ ਕਰਨੀ, ਉਹਨਾਂ ਨੂੰ ਕਿੰਨਾ ਰੈਵਲ ਜਾਂਦਾ ਸੀਗਾ। ਬਿਲਕੁਲ ਮੰਡੀ ਦੇ ਵਿੱਚ ਸਬਜ਼ੀ ਨਾ ਆਉਣ ਕਾਰਨ ਉਹਨਾਂ ਦਾ ਰੈਵਲ ਵੀ ਬੰਦ ਹੋਇਆ ਜੀ।
ਲੱਗਦਾ ਕਿ ਨੁਕਸਾਨ ਜਿਹੜਾ ਇਸ ਵਾਰ ਜਿਹੜਾ ਹੜ੍ਹਾਂ ਦੀ ਜਿਹੜੀ ਮਾਰ,
ਬਿਲਕੁਲ, ਇੱਕ ਹੜ੍ਹਾਂ ਦਾ ਕਹਿ ਸਕਦੇ ਹਾਂ ਕੁਦਰਤੀ ਮਾਰ ਹੈ, ਜਿਵੇਂ ਮੌਸਮ ਵੀ ਆ, ਮੌਸਮ ਨਾਲ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਜਿਵੇਂ ਹੁਣ ਬੀਨ ਲੱਗੀ ਆ, ਫਸਲ ਲੋਕਾਂ ਨੇ ਲਾਈ ਸੀ ਅਗੇਤੀ, ਉਹ ਵੀ ਹੁਣ ਦੁਬਾਰਾ ਲੋਕ ਲਾ ਰਹੇ ਨੇ। ਗਰਮੀ ਕਾਰਨ ਹੋਈ ਨਹੀਂ, ਹੁਣ ਇੱਕਦਮ ਠੰਡ ਹੋ ਗਈ ਆ, ਹੁਣ ਦੁਬਾਰਾ ਫਿਰ ਖੇਤੀ ਸ਼ੁਰੂ ਹੋਈ। ਮੰਨ ਲਓ ਦੋ ਮਹੀਨੇ ਹੁਣ ਆ ਜਾਣੀ ਚਾਹੀਦੀ ਸੀਗੀ, ਦੋ ਮਹੀਨੇ ਫਿਰ ਲੇਟ ਹੋ ਗਈ। ਅਗਲੇ ਲੱਗਦਾ ਹਜੇ ਮਹੀਨਾ ਡੇਢ ਮਹੀਨਾ ਮੰਡੀ ਦੇ ਵਿੱਚ ਕੋਈ ਸਬਜ਼ੀ ਨਹੀਂ ਅਜੇ ਤੱਕ ਆਊਗੀ।
ਹਾਲਾਤ ਕਿਸ ਤਰ੍ਹਾਂ ਦੇ ਆ ਮੰਡੀ ਦੇ?
ਮੰਡੀ ਦੇ ਹਾਲਾਤ ਦੇਖੋ ਜੀ ਬਹੁਤ ਬੁਰੇ ਨੇ, ਕੋਈ ਮਾਲ ਨਹੀਂ ਵਿਕ ਰਿਹਾ। ਜੇ ਹੁਣ ਪਹਿਲੀ ਗੱਲ ਤਾਂ ਅਸੀਂ ਦੇਖਦੇ ਹਾਂ ਜੀ ਮਾਲ ਮੰਗਵਾਈਏ ਵੀ ਕੋਈ ਨਾ ਕੁਛ ਕਰੀਏ, ਕੋਈ ਬਾਲ ਬੱਚਾ ਵੀ ਪਾਲਣਾ ਵਾ, ਆਪਣਾ ਰੁਜ਼ਗਾਰ ਕੁਛ ਕਰਦੇ ਹਾਂ। ਇਹ ਹੁਣ ਜੇ ਕੁਛ ਮੰਗਾਈ ਦਾ, ਉਹ ਇੱਥੇ ਆ ਕੇ ਵਿਕਦਾ ਹੀ ਨਹੀਂ। ਬਸ ਇਸੇ ਤਰ੍ਹਾਂ ਹੀ ਚੱਲ ਰਿਹਾ ਜੀ ਕੰਮ, ਬਹੁਤ ਬੁਰਾ ਹਾਲ ਹੈ।